ਸਿਰ ਜਾਵੇ ਤਾਂ ਜਾਵੇ, ਮੇਰਾ Sikhi ਸਿਦਕ ਨਾ ਜਾਵੇ। ਜੰਗਲਾਂ ਵਿੱਚ ਵਸਦੇ ਸਿੰਘਾਂ ਦੀ ਲੰਗਰ ਪਾਣੀ ਨਾਲ ਸੇਵਾ ਕਰਨ ਵਾਲਾ ਸਿਦਕੀ Sikh bhai taru singh। Bhai Taru Singh ਦਾ ਜਨਮ ਤਰਨਤਾਰਨ ਦੇ ਪੂਹਲੇ ਪਿੰਡ ਵਿੱਚ ਹੋਇਆ, ਜੋ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪਹੁਵਿੰਡ ਤੋਂ ਕੁਝ ਕੁ ਮੀਲ ਦੀ ਦੂਰੀ ਤੇ ਸਥਿਤ ਹੈ। ਸਿੰਘਾਂ ਦੇ ਹੱਲਿਆਂ ਤੋਂ ਦੁਖੀ ਜ਼ਕਰੀਆ ਖਾਨ ਨੇ ਦਰਬਾਰ ਵਿੱਚ ਪੁੱਛਿਆ ਕਿ ਜਦੋਂ ਅਸੀਂ ਸਿੰਘਾਂ ਨੂੰ ਲੱਭ-ਲੱਭ ਕੇ ਖਤਮ ਕਰ ਦਿੱਤਾ ਹੈ, ਪਹਿਰਾ ਇੰਨਾ ਸਖਤ ਕਰ ਦਿੱਤਾ ਹੈ, ਫਿਰ ਬਾਗੀ ਸਿੱਖਾਂ ਨੂੰ ਅੰਨ ਪਾਣੀ ਕੌਣ ਦੇ ਰਿਹਾ? ਜ਼ਕਰੀਆ ਨੇ ਸਵਾਲ ਕੀਤੇ ਕਿ ਜਦੋਂ ਅਸੀਂ ਜੰਗਲਾਂ ਦੇ ਨਾਲੋਂ ਸ਼ਹਿਰਾਂ ਦਾ ਨਾਤਾ ਹੀ ਤੋੜ ਦਿੱਤਾ ਹੈ, ਗੁਰਦੁਆਰਿਆਂ ਦੇ ਵਿੱਚ ਚੜ੍ਹਾਵਾ ਵੀ ਬੰਦ ਕਰ ਦਿੱਤਾ ਹੈ, ਫਿਰ ਜੰਗਲਾਂ ਦੇ ਵਿੱਚ ਘਾਹ ਫੂਸ ਖਾ ਕੇ ਕੋਈ ਕਿੰਨੀ ਕੁ ਦੇਰ ਜਿਉਂਦਾ ਰਹਿ ਸਕਦਾ ਹੈ? ਤਾਂ ਜੰਡਿਆਲੇ ਵਾਲੇ ਹਰਭਗਤ ਨਿਰੰਜਨੀਏ ਨੇ ਖਾਨ ਬਹਾਦਰ ਨੂੰ ਕਿਹਾ ਕਿ ਖਾਨ ਸਾਹਿਬ, ਇੱਕ ਤਾਰੂ ਸਿੰਘ ਨਾਮ ਦਾ Sikh ਸੁਣੀਦਾ, ਜਿਹੜਾ ਮਾਂ ਅਤੇ ਭੈਣ ਨਾਲ ਰਹਿੰਦਾ ਹੈ। ਆਪ ਤਾਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਦੇ ਨੇ, ਪਰ ਸਿੰਘਾਂ ਲਈ ਖਾਣੇ ਦਾ ਪੂਰਾ ਪ੍ਰਬੰਧ ਕਰਦਾ ਹੈ। ਜਦੋਂ ਸਾਰਾ ਪਿੰਡ ਸੌਂ ਜਾਂਦਾ ਹੈ, ਉਸ ਵੇਲੇ ਸਿੰਘਾਂ ਨੂੰ ਰੋਟੀਆਂ ਦੀ ਪੰਡ ਪਹੁੰਚਾ ਕੇ ਆਉਂਦਾ ਹੈ। bhai taru singh ਦੇ ਨਾਲ ਨਾਲ ਨਿਰੰਜਨੀਏ ਨੇ ਮੱਸੇ ਰੰਗੜ ਦਾ ਸਿਰ ਲਾਹੁਣ ਵਾਲੇ ਭਾਈ ਮਹਿਤਾਬ ਸਿੰਘ ਦਾ ਨਾਮ ਵੀ ਲਿਆ। ਜ਼ਕਰੀਆ ਖਾਨ ਨੇ bhai taru singh ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ। ਸਿਪਾਹੀਆਂ ਨੇ bhai taru singh ਅਤੇ ਉਹਨਾਂ ਦੀ ਭੈਣ ਨੂੰ ਗ੍ਰਿਫਤਾਰ ਕੀਤਾ। ਪਿੰਡ ਦੇ ਕੁਝ ਸਰਕਾਰੀ ਦਰਬਾਰੇ ਪਹੁੰਚ ਰੱਖਣ ਵਾਲੇ ਲੋਕਾਂ ਨੇ ਸਿਪਾਹੀਆਂ ਨੂੰ ਕੁਝ ਪੈਸੇ ਦੇ ਕੇ bhai taru singh ਦੀ ਭੈਣ ਨੂੰ ਤਾਂ ਛੁਡਵਾ ਲਿਆ ਤੇ ਖੁਦ ਲਈ bhai taru singh ਨੇ ਲੋਕਾਂ ਨੂੰ ਕੋਈ ਵੀ ਕਾਰਵਾਈ ਕਰਨ ਤੋਂ ਮਨ੍ਹਾ ਕਰ ਦਿੱਤਾ। bhai taru singh ਹਮੇਸ਼ਾ ਇਹ ਅਰਦਾਸ ਕਰਦੇ ਸਨ ਕਿ ਹੇ ਸੱਚੇ ਪਾਤਸ਼ਾਹ, ਤੁਹਾਡੇ ਇਸ ਸਿੰਘ ਦੀ Sikhi ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਭਾਈ ਸਾਹਿਬ ਨੂੰ ਬੰਦੀਖਾਨੇ ਵਿੱਚ ਕੈਦ ਕੀਤਾ ਗਿਆ, ਪਰ ਆਪ ਨੇ ਮੁਗਲਾਂ ਦੇ ਅੰਨ ਪਾਣੀ ਨੂੰ ਮੂੰਹ ਵੀ ਨਾ ਲਗਾਇਆ। bhai taru singh ਨੂੰ ਕਚਹਿਰੀ ਵਿੱਚ ਲਿਆਂਦਾ ਗਿਆ। ਜ਼ਕਰੀਏ ਨੇ ਪੁੱਛਿਆ ਕਿ ਤੂੰ ਬਾਗੀਆਂ ਨੂੰ ਰੋਟੀਆਂ ਕਿਉਂ ਖਵਾਉਂਦਾ ਹੈ? ਤਾਂ ਭਾਈ ਸਾਹਿਬ ਨੇ ਜਵਾਬ ਦਿੱਤਾ ਕਿ ਇਹ ਖਾਲਸੇ ਦਾ ਸੁਭਾਅ ਹੈ, ਕਿਸੇ ਲੋੜਵੰਦ ਦਾ ਢਿੱਡ ਭਰਦੇ ਹਾਂ ਤਾਂ ਹਕੂਮਤ ਦੇ ਢਿੱਡ 'ਚ ਪੀੜ ਕਿਉਂ? ਜ਼ਕਰੀਆ ਖਾਨ ਭਾਈ ਸਾਹਿਬ ਦੇ ਬੋਲ ਸੁਣ ਕੇ ਭੜਕਿਆ। ਉਸਨੇ ਭਾਈ ਸਾਹਿਬ ਨੂੰ ਕਿਹਾ ਕਿ ਜੇ ਤੂੰ ਈਨ ਮੰਨ ਲਵੇਂ ਤਾਂ ਜਾਨ ਬਖਸ਼ੀ ਜਾ ਸਕਦੀ ਹੈ। ਪਰ ਭਾਈ ਸਾਹਿਬ ਨੇ ਜਵਾਬ ਦਿੱਤਾ ਕਿ ਮੈਂ ਕੇਸਾਂ ਸੁਆਸਾਂ ਸੰਗ Sikhi ਨਿਭਾ ਕੇ ਸ਼ਹਾਦਤ ਪਾਵਾਂਗਾ ਤੇ ਗੁਰੂ ਚਰਨਾਂ ਵਿੱਚ ਜਗ੍ਹਾ ਬਣਾਵਾਂਗਾ। ਜ਼ਕਰੀਆ ਖਾਨ ਨੇ ਮੋਚੀਆਂ ਨੂੰ ਬੁਲਾਇਆ ਤੇ ਹੁਕਮ ਕੀਤਾ ਕਿ ਤਾਰੂ ਸਿੰਘ ਦੀ ਖੋਪੜੀ ਉਤਾਰ ਦਿਓ। ਜੀ bhai taru singh ਦੀ ਖੋਪੜੀ ਉਤਾਰਨ ਲੱਗੇ ਤਾਂ ਭਾਈ ਸਾਹਿਬ ਨੇ ਜਪਜੀ ਸਾਹਿਬ ਦੀ ਬਾਣੀ ਦਾ ਜਾਪ ਸ਼ੁਰੂ ਕਰ ਦਿੱਤਾ। ਮੋਚੀਆਂ ਨੇ ਮੱਥੇ ਤੋਂ ਸ਼ੁਰੂ ਕਰਕੇ ਕੰਨਾਂ ਦੇ ਉੱਤੋਂ ਚਾਰੇ ਪਾਸੇ ਤੋਂ ਚੀਰ ਕੇ ਖੋਪਰੀ ਕੇਸਾਂ ਤੋਂ ਫੜ ਕੇ ਲਾਹ ਦਿੱਤੀ। bhai taru singh ਅਡੋਲ ਬੈਠੇ, ਲਹੂ ਨਾਲ ਸਰੀਰ ਦਾ ਇਸ਼ਨਾਨ ਹੋ ਚੁੱਕਿਆ ਸੀ। ਕੁਝ ਦਿਨ ਬਾਅਦ ਭਾਈ ਸਾਹਿਬ ਨੂੰ ਜ਼ਕਰੀਆ ਖਾਨ ਧਰਮਸ਼ਾਲਾ ਦੇ ਵਿੱਚ ਮਿਲਣ ਗਿਆ ਤੇ ਤਾਨਾ ਮਾਰਿਆ ਕਿ ਤੂੰ ਹਾਰ ਗਿਆ bhai taru singh। ਤਾਂ ਭਾਈ ਸਾਹਿਬ ਨੇ ਜਵਾਬ ਦਿੱਤਾ ਕਿ ਮੇਰੀ Sikhi ਕੇਸਾਂ ਸੁਆਸਾਂ ਨਾਲ ਨਿਭ ਗਈ ਹੈ, ਪਰ ਦੂਜੇ ਬਚਨ ਦੀ ਅਜੇ ਪਾਲਣਾ ਕਰਨੀ ਹੈ ਕਿ ਤੈਨੂੰ ਜੁੱਤੀ ਦੇ ਅੱਗੇ ਲਗਾ ਕੇ ਲਿਜਾਣਾ ਹੈ। ਜ਼ਕਰੀਆ ਖਾਨ ਆਪਣੇ ਆਪ ਨੂੰ ਸ਼ਰਮਸਾਰ ਮਹਿਸੂਸ ਕਰ ਰਿਹਾ ਸੀ। ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਗਿਆ, ਮੱਛੀ ਵਾਂਗ ਤੜਫਣ ਲੱਗਾ। ਵੈਦ ਬੁਲਾਏ, ਧਾਰਮਿਕ ਉਪਾਅ ਕੀਤੇ, ਪਰ ਸਭ ਵਿਅਰਥ।
ਇੱਕ ਸੂਫੀ ਨੇ ਕਿਹਾ ਕਿ ਕਿਸੇ ਮਹਾਪੁਰਸ਼ ਕੋਲ ਲੈ ਜਾਓ ਜਾਂ ਪੰਥ ਦੇ ਅੱਗੇ ਹਾਜ਼ਰ ਹੋ ਜਾਓ। ਤਾਂ ਜ਼ਕਰੀਏ ਨੇ ਕਿਹਾ ਕਿ ਮੈਂ ਮੁਆਫੀ ਮੰਗਾਂਗਾ ਸਿੰਘਾਂ ਤੋਂ। ਸਭ ਕੈਦੀ ਵੀ ਰਿਹਾ ਕਰ ਦਿੱਤੇ। ਜ਼ਕਰੀਆ ਖਾਨ ਸਿੰਘਾਂ ਦੇ ਕੋਲ ਗਿਆ ਤੇ ਸਿੰਘਾਂ ਨੇ ਕਿਹਾ ਕਿ bhai taru singh ਦੇ ਬੋਲ ਅਟਲ ਹਨ। ਜ਼ਕਰੀਆ ਖਾਨ ਦਾ ਹੰਕਾਰ ਟੁੱਟ ਗਿਆ ਸੀ। ਉਹ ਦੋਵੇਂ ਹੱਥ ਜੋੜ ਕੇ ਬੋਲਿਆ ਕਿ ਤੁਰੰਤ bhai taru singh ਦੀ ਜੁੱਤੀ ਮੰਗਵਾਓ ਤੇ ਖਾਲਸਾ ਪੰਥ ਜਿੰਨੀਆਂ ਚਾਹੇ ਸਿਰ 'ਚ ਜੁੱਤੀਆਂ ਮਾਰ ਲਵੇ। ਭਾਈ ਸੁਬੇਗ ਸਿੰਘ bhai taru singh ਦੀ ਜੁੱਤੀ ਲੈ ਕੇ ਆਏ। ਜਿਵੇਂ ਜਿਵੇਂ bhai taru singh ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ 'ਚ ਵੱਜੇ, ਜ਼ਕਰੀਆ ਖਾਨ ਦਾ ਬੰਨ ਟੁੱਟਦਾ ਜਾਵੇ ਤੇ ਦਰਦ ਸਹੀ ਹੁੰਦਾ ਜਾਵੇ। ਕੁਝ ਦਿਨਾਂ ਬਾਅਦ ਜ਼ਕਰੀਆ ਖਾਨ ਦੀ ਮੌਤ ਹੋ ਗਈ। ਇਸ ਤਰ੍ਹਾਂ bhai taru singh ਨੇ ਜਿੱਥੇ Sikhi ਕੇਸਾਂ ਸੰਗ ਨਿਭਾਈ, ਉੱਥੇ ਹੀ ਜ਼ਕਰੀਏ ਖਾਨ ਨੂੰ ਜੁੱਤੀ ਅੱਗੇ ਲਗਾ ਕੇ ਦਰਗਾਹ ਪਹੁੰਚੇ। ਅਜਿਹੇ ਮਹਾਨ Sikh bhai taru singh ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ।